ਅੱਜ ਲਾਇਨਜ਼ ਕਲੱਬ ਬੰਗਾ ਸਿਮਰਨ ਦੀ ਮੀਟਿੰਗ ਲਾਇਨ ਕਲੱਬ ਦੇ ਪ੍ਰਧਾਨ ਮੀਨੂ ਭੁੱਟਾ ਦੀ ਅਗਵਾਈ ਹੇਠ ਬੰਗਾ ਵਿਖੇ ਹੋ ਰਹੀ ਹੈ, ਜਿਸ ਵਿੱਚ ਅੱਜ ਸਾਡੇ ਐਡਮਿਨਿਸਟ੍ਰੇਟਰ ਧੀਰਜ ਮੱਕੜ ਜੀ ਦਾ ਅੱਜ ਜਨਮ ਦਿਨ ਵੀ ਹੈ, ਉਹ ਵੀ ਆਪਾਂ ਸੈਲੀਬ੍ਰੇਟ ਕਰਨਾ ਹੈ। ਤੇ ਅੱਜ ਉਹਨਾਂ ਦੇ ਜਨਮ ਦਿਨ ਮੌਕੇ ਤੇ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਵਿਖੇ ਲੋੜਵੰਦਾਂ ਨੂੰ ਕੰਬਲ ਵੀ ਦਿੱਤੇ ਜਾਣਗੇ। ਇਸ ਤੋਂ ਇਲਾਵਾ ਇਸ ਮੀਟਿੰਗ ਦਾ ਮੁੱਖ ਮੰਤਵ 11 ਮਾਰਚ ਨੂੰ ਗੁਰੂ ਰਾਮਦਾਸ ਹਸਪੀਟਲ ਵਿਖੇ ਵਿਸ਼ਾਲ ਫ੍ਰੀ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਆਪਣੇ ਪੂਰੀ ਡਿਸਟ੍ਰਿਕਟ ਦੀ ਟੀਮ ਆ ਰਹੀ ਹੈ, ਜਿਨ੍ਹਾਂ ਵਿੱਚ ਆਪਣੇ ਪਾਸਟ ਗਵਰਨਰ ਚਾਵਲਾ ਜੀ, ਸੋਂਧੀ ਸਾਹਿਬ, ਆਪਣੇ ਗੁਰਦੀਪ ਮੱਕੜ ਜੀ, ਹਰਦੀਪ ਖੜਕਾ ਜੀ ਤੇ ਹਰੀਸ਼ ਬੰਗਾ ਜੀ, ਹੋਰ ਵੀ ਮਤਲਬ ਲਾਇਨ ਲੀਡਰ ਪਹੁੰਚ ਰਹੇ ਉਸ ਕੈਂਪ 'ਚ। ਔਰ ਇਸ ਕੈਂਪ ਦੀਆਂ ਤਿਆਰੀਆਂ ਤਕਰੀਬਨ ਪੂਰੀਆਂ ਹੋ ਚੁੱਕੀਆਂ ਹੈ। ਪੈਂਪਲੇਟ ਵਗੈਰਾ, ਪੋਸਟਰ ਵਗੈਰਾ ਲਗਾਏ ਜਾ ਚੁੱਕੇ ਆ। ਤੇ ਬਾਕੀ ਸਾਡੇ ਪ੍ਰਧਾਨ ਜੀ ਦੀ ਅਗਵਾਈ ਹੇਠ ਕਲੱਬ, ਤੁਹਾਨੂੰ ਪਤਾ ਹੀ ਹੈ ਵੀ ਬਹੁਤ ਪ੍ਰੋਜੈਕਟ ਕਰ ਰਿਹਾ ਹੈ। ਆਉਣ ਵਾਲੇ ਦਿਨਾਂ 'ਚ ਵੀ ਬਹੁਤ ਜ਼ਿਆਦਾ ਪ੍ਰੋਜੈਕਟ ਕੀਤੇ ਜਾਣਗੇ। ਧੰਨਵਾਦ।
ਮੈਂ ਲਾਇਨ ਮੀਨੂ ਭੁੱਟਾ, ਚਾਰਟਰਡ ਪ੍ਰੈਜ਼ੀਡੈਂਟ, ਲਾਇਨ ਕਲੱਬ ਬੰਗਾ ਸਿਮਰਨ ਦੀ ਪ੍ਰਧਾਨ। ਮੈਂ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ, ਜੋ ਕਿ ਅੱਜ ਲਾਇਨ ਧੀਰਜ ਮੱਕੜ ਦਾ ਬਰਥਡੇ ਆ, ਜਿਹਦੇ ਵਿੱਚ ਅੱਜ ਅਸੀਂ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਵਿਖੇ ਪੇਸ਼ੈਂਟਸ ਨੂੰ ਕੰਬਲ ਡਿਸਟ੍ਰੀਬਿਊਟ ਕਰਨੇ ਆ। ਤੇ ਉਹ ਅੱਜ ਸਾਡਾ ਮੇਨ ਮੋਟਿਵ ਇਹ ਵੀ ਆ ਮੀਟਿੰਗ ਦਾ ਕਿ ਜਿਹੜਾ ਸਾਡਾ 11 ਮਾਰਚ ਨੂੰ ਅੱਖਾਂ ਦਾ free medical checkup camp plus operation ਦਾ ਕੈਂਪ ਲਗਾਉਣ ਜਾ ਰਹੇ ਹਾਂ ਅਸੀਂ, ਉਹਦੇ ਵਿੱਚ ਸਾਡੀ ਸਾਬਕਾ ਡਿਸਟ੍ਰਿਕਟ ਟੀਮ ਪਹੁੰਚ ਰਹੀ ਆ ਤੇ ਅਸੀਂ ਉਹਨਾਂ ਦੇ ਪਹੁੰਚਣ ਤੇ ਅਸੀਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਾਂਗੇ। ਤੇ ਅਸੀਂ ਸਾਰੇ ਹੀ ਕਲੱਬ ਮੈਂਬਰਾਂ ਦਾ ਤੇ ਅਤੇ ਸਾਰੇ ਹੀ ਡਿਸਟ੍ਰਿਕਟ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੇ 11 ਮਾਰਚ ਦੇ ਪ੍ਰੋਜੈਕਟ ਦੇ ਵਿੱਚ ਲੋੜਵੰਦ ਮਰੀਜ਼ਾਂ ਨੂੰ ਐਨਕਾਂ ਸੁਭਾਸ਼ ਆਪਟੀਕਲ ਵੱਲੋਂ ਦਿੱਤੀਆਂ ਜਾਣਗੀਆਂ ਅਤੇ ਅੱਖਾਂ ਵਿੱਚ ਪਾਉਣ ਵਾਲੀਆਂ ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ ਅਤੇ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ 12 ਮਾਰਚ ਨੂੰ ਆਦਮਪੁਰ ਵਿਖੇ ਕਰਵਾ ਕੇ ਦਿੱਤੇ ਜਾਣਗੇ, ਜਿਹਦੇ ਵਿੱਚ ਲਾਇਨਜ਼ ਕਲੱਬ ਬੰਗਾ ਸਿਮਰਨ ਵੱਲੋਂ ਪੇਸ਼ੈਂਟ ਨੂੰ ਆਦਮਪੁਰ ਲੈ ਕੇ ਜਾਣਾ ਤੇ ਪੇਸ਼ੈਂਟ ਨੂੰ ਲੈ ਕੇ ਆਣਾ, ਇਹ ਸਾਰੀ ਹੀ ਰਿਸਪੌਂਸਿਬਿਲਟੀ ਲਾਇਨ ਕਲੱਬ ਬੰਗਾ ਸਿਮਰਨ ਦੀ ਹੋਵੇਗੀ। ਅਤੇ ਪਾਲ ਲੈਬੋਰਟਰੀ ਵੱਲੋਂ ਉਸ ਦਿਨ ਸ਼ੂਗਰ ਦਾ ਕੈਂਪ ਬਿਲਕੁਲ ਫ੍ਰੀ ਲਗਾਇਆ ਜਾਵੇਗਾ। ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਵੀ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਲਾਇਨ ਮੋਹਿਤ ਤੇ 11 ਮਾਰਚ ਨੂੰ ਸਾਡੇ ਇੱਥੇ ਬੰਗਾ ਵਿਖੇ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਵਿੱਚ ਇੱਕ ਅੱਖਾਂ ਦਾ ਕੈਂਪ ਲੱਗ ਰਿਹਾ, ਜਿਹਦੇ ਵਿੱਚ ਮੈਂ, ਮੇਰਾ ਨਾਮ ਮੋਹਿਤ, ਮੇਰੀ ਆਪਟੋਮੈਟਰਿਸਟ, ਅੱਖਾਂ ਦੀ ਫ੍ਰੀ ਜਾਂਚ ਕੀਤੀ ਜਾਵੇਗੀ ਸਭ ਦੀ, ਜਿਹਦੇ ਵਿੱਚ ਆਪਾਂ ਮੇਨ ਆਪਾਂ ਦੇਖਾਂਗੇ ਕਿ ਅੱਖਾਂ 'ਚ ਕੋਈ ਦਿੱਕਤ ਹੈ ਤਾਂ ਉਹਦੇ ਲਈ ਕੋਈ ਮੈਡੀਸਨ ਦੇਣੀ ਹੈ, ਉਹ ਵੀ ਫ੍ਰੀ ਵੰਡੀ ਜਾਏਗੀ। ਤੇ ਸਭ ਤੋਂ ਵੱਡੀ ਬਿਮਾਰੀ ਜਿਹੜੀ ਮੋਤੀਆਬਿੰਦ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਉਹਦਾ ਇਲਾਜ ਵੀ ਹੋਏਗਾ।
ਉਹ ਅਸੀਂ ਜਿਹੜੇ ਪੇਸ਼ੈਂਟ ਨੇ ਮੋਤੀਆਬਿੰਦ ਤੋਂ ਪੀੜਿਤ ਨੇ, ਉਹਨਾਂ ਦਾ ਫ੍ਰੀ ਦੇ ਵਿੱਚ ਸਾਰਾ ਚੈੱਕਅਪ ਕਰਾਂਗੇ ਤੇ ਉਹਨਾਂ ਦਾ ਸਾਰਾ ਆਪਰੇਸ਼ਨ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ। ਤੇ ਜੇ ਹੋਰ ਵੀ ਕੋਈ ਦਿੱਕਤ ਹੋਈ ਤਾਂ ਆਪਾਂ ਅੱਖਾਂ ਦੇ ਵਿੱਚ ਸਾਰੀ ਉਹਦਾ ਪ੍ਰਤੀਬੰਧ ਕਰਕੇ ਦੇਵਾਂਗੇ। ਤੇ ਇਸ ਦੌਰਾਨ ਕਿਸੇ ਨੂੰ ਵੀ ਐਨਕਾਂ ਦੀ ਜੇ ਲੋੜ ਹੈ, ਜਿੰਨੇ ਵੀ ਪੇਸ਼ੈਂਟ ਹੋਣਗੇ ਜਿਨ੍ਹਾਂ ਨੂੰ ਐਨਕਾਂ ਦੀ ਜ਼ਰੂਰਤ ਹੈ, ਉਹ ਵੀ ਆਪਾਂ ਤੋਂ ਫ੍ਰੀ ਮੁਹੱਈਆ ਕਰਾਈ ਜਾਏਗੀ ਉਸ ਦੀ। ਧੰਨਵਾਦ ਜੀ।
Thank you.
ਮੈਂ ਲਾਇਨ ਧਰਮਿੰਦਰ ਸਿੰਘ ਜੀ, ਜ਼ੋਨ ਚੇਅਰਮੈਨ, ਅੱਜ ਦੇ ਵਿਜ਼ਿਟ ਤੇ, ਸਪੈਸ਼ਲ ਵਿਜ਼ਿਟ ਤੇ ਜਿਹਨਾਂ ਨੇ ਮੈਨੂੰ ਚੀਫ ਗੈਸਟ ਬਣਾਇਆ ਹੈ, ਸਭ ਤੋਂ ਪਹਿਲਾਂ ਤਾਂ ਮੈਂ ਲਾਇਨ ਧੀਰਜ ਕੁਮਾਰ ਮੱਕੜ ਜੀ ਦੇ ਬਰਥਡੇ ਦੀਆਂ ਸਾਰੀ ਲਾਇਨਸ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਹਰ ਸਾਲ ਜਿੱਦਾਂ ਅੱਜ ਵੀ ਇਹਨਾਂ ਨੇ ਧੀਰਜ ਜੀ ਦੇ ਜਨਮ ਦਿਨ ਤੇ ਪ੍ਰੋਜੈਕਟ ਰੱਖਿਆ ਹੈ, ਲੋੜਵੰਦ ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਕੰਬਲ ਡਿਸਟ੍ਰੀਬਿਊਟ ਕੀਤੇ ਜਾਣਗੇ ਹੋਰ ਥੋੜੀ ਦੇਰ ਵਿੱਚ, ਉਹਦੇ ਲਈ ਸਾਰੀ ਪੂਰੀ ਟੀਮ, ਪ੍ਰਧਾਨ ਮੀਨੂ ਭੁੱਟਾ ਜੀ, ਇਹਨਾਂ ਦੇ ਸਾਰੇ ਲਾਇਨਸ ਮੈਂਬਰ, ਪੂਰੀ ਟੀਮ, ਮੈਨੇਜਰ ਰੋਹਿਤ ਚੋਪੜਾ ਜੀ, ਸੈਕਟਰੀ ਬਨੀਤਾ ਕੁਮਾਰੀ ਜੀ, PRO lion Kamaljit ਰਾਏ ਜੀ, ਪੂਰੀ ਟੀਮ ਇਸ ਚੀਜ਼ ਲਈ ਬਹੁਤ ਵਧਾਈ ਦੀ ਹੱਕਦਾਰ ਹੈ। ਔਰ ਜਿਹੜੇ ਕਲੱਬ ਦੇ ਪ੍ਰੋਜੈਕਟਸ ਦੀ ਗੱਲ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ, ਜਦੋਂ ਤੋਂ ਵੀ ਇਹ ਕਲੱਬ ਹੋਂਦ ਚ ਆਈ ਹੈ, ਇਹਨਾਂ ਨੇ ਬਹੁਤ ਹੀ ਵੱਡੇ ਤੋਂ ਵੱਡੇ ਪ੍ਰੋਜੈਕਟ ਕੀਤੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਇੱਕ ਮੈਗਾ ਪ੍ਰੋਜੈਕਟ ਉਲੀਕਿਆ ਹੈ, ਜਿਹੜਾ ਕਿ 11 ਮਾਰਚ ਨੂੰ ਆਈ ਦਾ ਮੈਗਾ ਕੈਂਪ ਲਗਾਉਣ ਜਾ ਰਹੀ ਹੈ ਕਲੱਬ, ਜਿਸ ਵਿੱਚ ਸਾਰਾ ਆਈ ਦਾ ਟ੍ਰੀਟਮੈਂਟ, ਫ੍ਰੀ ਚੈੱਕਅਪ ਦੇ ਵਿੱਚ ਜ਼ਰੂਰਤਮੰਦ ਲੋਕਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ ਔਰ ਉਹਨਾਂ ਨੂੰ ਜਿੰਨੀ ਵੀ ਉਹਨਾਂ ਦੀ ਨੀਡ ਹੋਊਗੀ, ਜ਼ਰੂਰਤ ਹੋਊਗੀ ਮੈਡੀਸਨ ਦੀ, ਸਪੈਕਸ ਦੀ, ਆਪ ਸਾਰਾ ਕਲੱਬ ਆਰਗੇਨਾਈਜ਼ ਕਰ ਰਹੀ ਹੈ, ਜੋ ਇਸ ਲਈ ਬਹੁਤ ਜ਼ਿਆਦਾ ਇਹ ਵਧਾਈ ਦੇ ਪਾਤਰ ਨੇ। ਔਰ ਮੈਂ ਪਿਛਲੇ ਸਮੇਂ ਤੋਂ ਦੇਖਿਆ ਕਿ ਜਿਹੜੇ ਪਹਿਲਾਂ ਵੀ ਪ੍ਰੋਜੈਕਟ ਇਹਨਾਂ ਨੇ ਬਹੁਤ ਕੀਤੇ ਨੇ, ਬਲੱਡ ਦੇ ਪ੍ਰੋਜੈਕਟਸ, ਹੋਰ ਜ਼ਰੂਰਤਮੰਦ ਲੋਕਾਂ ਲਈ ਜੋ ਵੀ ਜ਼ਰੂਰਤ ਦੇ ਪ੍ਰੋਜੈਕਟਸ ਹੁੰਦੇ ਆ, ਕਲੱਬ ਲਗਾਤਾਰ ਕਰਦੀ ਆ ਰਹੀ ਹੈ। ਔਰ ਬਹੁਤ ਥੋੜੇ ਸਮੇਂ ਦੇ ਵਿੱਚ ਹੀ ਕਲੱਬ 7 ਸਟਾਰ ਬਣਨਾ ਆਪਣੇ ਆਪ ਵਿੱਚ ਬਹੁਤ ਵੱਡੀ ਅਚੀਵਮੈਂਟ ਹੁੰਦੀ ਹੈ। ਤੇ ਮੈਂ ਇਹੀ ਆਸ ਕਰਦਾ ਹਾਂ ਕਿ ਲਾਇਨ ਮੀਨੂ ਭੁੱਟਾ ਜੀ ਦੀ, ਪ੍ਰਧਾਨ ਮੀਨੂ ਭੁੱਟਾ ਜੀ ਦੀ ਯੋਗ ਅਗਵਾਈ ਦੇ ਵਿੱਚ, ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਇਸੇ ਸਾਲ ਦੇ ਵਿੱਚ 11 ਸਟਾਰ ਦੀ ਮੈਂ ਆਸ ਰੱਖਦਾ ਹਾਂ ਆਪਣੀ ਟੀਮ ਕੋਲੋਂ। ਔਰ ਆਪਾਂ ਕਲੱਬ ਦੇ ਜਿੰਨੇ ਵੀ ਇਹਨਾਂ ਦੇ ਮੈਂਬਰਸ ਨੇ, ਉਹ ਸਾਰੇ ਹੀ ਬਹੁਤ ਵਧਾਈ ਦੇ ਪਾਤਰ ਨੇ। ਇੱਕ ਤੋਂ ਇੱਕ ਵੱਧ ਤੋਂ ਵੱਧ ਸਹਿਯੋਗ ਨਾਲ ਹੀ ਸਾਰੇ ਪ੍ਰੋਜੈਕਟ ਕਰ ਰਹੇ ਆ। ਜਿੰਨਾ ਵੀ ਮੈਂ ਇਹਨਾਂ ਨੂੰ ਪਹਿਲਾਂ ਵੀ ਦੇਖਿਆ, ਆਉਣ ਦਾ ਮੌਕਾ ਮਿਲਿਆ ਬਲੱਡ ਡੋਨੇਸ਼ਨ ਦੇ ਕੈਂਪਸ ਤੇ, ਉਸੇ ਵੇਲੇ ਇਹਨਾਂ ਨੂੰ 7 ਸਟਾਰ ਦਾ ਮਿਲਿਆ ਸੀਗਾ ਜੀ ਅਵਾਰਡ, ਨਾ। ਤਾਂ ਤੇ ਆਉਣ ਵਾਲਾ ਜਿਹੜਾ ਪ੍ਰੋਜੈਕਟ ਆ, ਉਹਦੇ 'ਚ ਵੀ ਇਸ ਤਰ੍ਹਾਂ ਹੀ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਇਹ ਇਸ ਨੂੰ ਕਾਮਯਾਬ ਬਣਾਉਣਗੇ, ਇਹੀ ਆਪਾਂ ਆਸ ਕਰਦੇ ਹਾਂ। ਅੱਜ ਦੇ ਸਪੈਸ਼ਲ ਵਿਜ਼ਿਟ ਤੇ ਜੋ ਮੈਨੂੰ ਇਹਨਾਂ ਦਾ ਸਨਮਾਨ ਮਿਲਿਆ, ਮੈਂ ਉਹਦੇ ਲਈ ਪੂਰੀ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਲਾਇਨਿਜ਼ਮ, ਜੈ।
ਸਭ ਤੋਂ ਪਹਿਲਾਂ ਮੈਂ ਲਾਇਨ ਧੀਰਜ ਕੁਮਾਰ ਮੱਕੜ ਜੀ ਫਰੋਮ USA, ਲਾਇਨ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦੇ ਰਿਹਾ। ਸਾਡੀ ਲਾਇਨਜ਼ ਕਲੱਬ ਜਿਹੜੀ ਬੰਗਾ ਸਿਮਰਨ, ਉਹ ਲਾਇਨਜ਼ ਕਲੱਬ ਦੇ ਮੰਨ ਲਓ ਮੈਂ ਤਾਂ ਇਹ ਕਹੂੰਗਾ, ਡਾਇਰੈਕਟਰ ਹੀ ਕਹੂੰਗਾ, ਸਾਡੇ ਵੱਲੋਂ ਸਾਡੇ ਸ਼ਹਿਰ ਦੇ ਡਾਇਰੈਕਟਰ ਨੇ ਮੱਕੜ ਸਾਹਿਬ ਜੀ ਹੁਣੀ। ਮੱਕੜ ਸਾਹਿਬ ਉਹਨਾਂ ਨੇ ਸਾਡੀ ਜੈਮਲਾਬ ਦੇ ਵਿੱਚ ਵੀ ਬਹੁਤ ਵਧੀਆ ਕੰਮ ਕੀਤੇ ਹੈਗੇ ਆ ਔਰ ਉਹਨਾਂ ਦੀ ਇੱਕ ਸੋਚ ਨੂੰ ਸਲੂਟ ਹੈ ਕਿ ਜਿਹੜੇ ਲਾਇਨਜ਼ ਕਲੱਬ ਦੇ ਵਿੱਚ ਅੱਜ 11 ਮਾਰਚ ਦਿਨ ਐਤਵਾਰ ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਵਿਖੇ ਫ੍ਰੀ ਚੈੱਕਅਪ ਅੱਖਾਂ ਦਾ ਤੇ ਲੋੜਵੰਦ ਪੇਸ਼ੈਂਟ ਜਿਹੜੇ ਜਿਨ੍ਹਾਂ ਦਾ ਡਾਇਗਨੋਸ ਹੋਊਗਾ, ਮਤਲਬ ਜਿਹੜੇ ਪੇਸ਼ੈਂਟ ਜਿਹੜੇ ਅੱਖਾਂ ਦੇ ਪੀੜਤ ਹੋਣਗੇ, ਉਹਨਾਂ ਦਾ ਡਾਕਟਰ ਸੁਭਾਸ਼ ਜੀ ਹੁਣੀ ਆਦਮਪੁਰ ਆਪਣੇ ਹਸਪੀਟਲ ਵਿਖੇ ਉਹਨਾਂ ਪੇਸ਼ੈਂਟ ਦਾ 12 ਤਰੀਕ ਨੂੰ, 12 ਮਾਰਚ ਨੂੰ ਉਹਨਾਂ ਦੇ ਆਪਰੇਸ਼ਨ ਵੀ ਕਰਨਗੇ। ਉਹਨਾਂ ਵਾਸਤੇ ਜਿਹੜੀ ਹੈ ਸਾਡੇ ਮੀਨੂ ਮੈਡਮ ਲਾਇਨਜ਼ ਕਲੱਬ ਦੇ ਪ੍ਰੈਜ਼ੀਡੈਂਟ, ਇਹਨਾਂ ਦੀ ਟੀਮ ਹੈ, ਪੇਸ਼ੈਂਟਾਂ ਨੂੰ ਇੱਥੋਂ ਗੱਡੀ ਵਿੱਚ ਲੈ ਕੇ ਜਾਣ ਤੇ ਲੈ ਕੇ ਵਾਪਸ ਆਉਣ ਦਾ ਸਾਰੀ ਇਹਨਾਂ ਦੀ ਸਾਰੀ ਲਾਇਨਜ਼ ਕਲੱਬ ਦੀ ਸਾਰੀ ਡਿਊਟੀ ਹੋਵੇਗੀ। ਤੇ ਮੈਂ ਮੀਨੂ ਮੈਡਮ ਹੋਣਾਂ ਨੂੰ ਤੇ ਸਾਡੇ ਅੱਜ ਦੇ ਚੀਫ ਗੈਸਟ ਧਰਮਿੰਦਰ ਜੀ ਹੋਣਾਂ ਨੂੰ ਅੱਜ ਜਿੱਥੇ ਇਹ ਸਾਰੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਪਈ, ਇਹਨਾਂ ਦੀ ਜਿਹੜੀ ਆ ਮਤਲਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੇ ਨੇ। ਕਹਿੰਦੇ ਅਸੀਂ ਮਿਹਨਤਾਂ ਨਹੀਂ ਛੱਡੀਆਂ, ਦਿਨ ਵੇਖੇ ਵੀ ਨੇ ਮਾੜੇ, ਅੱਜ ਇੱਥੋਂ ਤੱਕ ਆਏ ਅਸੀਂ ਮਿਹਨਤਾਂ ਸਾਰੇ। ਧੀਰਜ ਕੁਮਾਰ ਮੱਕੜ ਕਰੇ ਸ਼ੁਕਰਾਨਾ ਉਸ ਰੱਬ ਦਾ ਜਿਹਦੀ ਮਿਹਰ ਸਦਕਾ ਅੱਜ ਮੱਕੜ ਮੱਕੜ ਹੋਈ ਪਈ ਆ ਸਾਰੇ। ਸੋ ਸਾਰੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਲੈ ਵੀ ਇਸ ਕੈਂਪ ਦਾ ਆ ਕੇ ਵੱਧ ਤੋਂ ਵੱਧ ਫਾਇਦਾ ਲਓ। ਸੋ
ਮੈਂ ਲਾਇਨ ਪ੍ਰਿਆ ਚੋਪੜਾ, ਲਾਇਨ ਕਲੱਬ ਬੰਗਾ ਸਿਮਰਨ ਤੋਂ। ਸਭ ਤੋਂ ਪਹਿਲੇ ਤਾਂ ਮੈਂ ਆਪਣੇ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਕਿ 11 ਮਾਰਚ ਨੂੰ ਸਾਡਾ ਇੱਕ ਅੱਖਾਂ ਦਾ ਕੈਂਪ ਲੱਗ ਰਿਹਾ ਔਰ ਅੱਜ ਸਾਡੇ ਵੱਡੇ ਭਰਾ ਧੀਰਜ ਮੱਕੜ ਜੀ ਦਾ ਬਰਥਡੇ ਵੀ ਆ ਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਨੇ ਆ। ਤੇ ਸਾਡਾ 11 ਮਾਰਚ ਨੂੰ ਜਿਹੜਾ ਕੈਂਪ ਲੱਗ ਰਿਹਾ, ਆਪਟੀਕਲ ਵੱਲੋਂ ਦਿੱਤੀਆਂ ਜਾਣਗੀਆਂ ਫ੍ਰੀ ਫ੍ਰੀ ਦਵਾਈਆਂ ਤੇ ਜਿੰਨੀਆਂ ਵੀ ਅੱਖਾਂ ਦੀਆਂ ਪ੍ਰੋਬਲਮਸ ਹੋਣਗੀਆਂ, ਉਹਦਾ ਸਾਰਾ ਇਲਾਜ ਕੀਤਾ ਜਾਏਗਾ। ਤੇ ਆਦਮਪੁਰ ਲਾਇਨ ਕਲੱਬ ਜਿਹੜਾ ਅੱਖਾਂ ਦਾ ਹਸਪੀਟਲ ਹੈ, ਉੱਥੇ ਜਾ ਕੇ ਉਹਨਾਂ ਨੂੰ ਫ੍ਰੀ ਆਪਰੇਟ ਕਰਵਾਏ ਜਾਣਗੇ। ਰਾਮਦਾਸ ਚੈਰੀਟੇਬਲ ਹਸਪਤਾਲ ਵਿਖੇ ਇਹ ਕੈਂਪ ਲਗਾਇਆ ਜਾ ਰਿਹਾ ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗੀ ਕਿ ਪਲੀਜ਼ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ ਤੇ ਆਪਣੀ ਅੱਖਾਂ ਦੀ ਪ੍ਰੋਬਲਮਸ ਨੂੰ ਸੋਲਵ ਕਰਨ। ਤੇ ਜਿਨ੍ਹਾਂ ਨੂੰ ਵੀ ਅੱਖਾਂ ਦੇ ਆਪਰੇਸ਼ਨ ਦੀ ਲੋੜ ਹੈ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਤੇ ਉਹ ਫ੍ਰੀ ਵਿੱਚ ਇਹਦਾ ਫਾਇਦਾ ਲੈਣ। ਇਹ ਆ ਕਿ ਸਾਡਾ ਕਲੱਬ ਵੱਧ ਚੜ੍ਹ ਕੇ ਹੋਰ ਅੱਗੇ ਵੱਡੇ ਕੈਂਪ ਲਗਾਵੇ।
ਸੋ ਦੋਸਤੋ, ਇਸ ਅੱਖਾਂ ਦੇ ਫ੍ਰੀ ਚੈੱਕਅਪ ਦੇ ਵਿੱਚ ਸਾਡੇ ਲਾਇਨਜ਼ ਕਲੱਬ ਦੇ ਪ੍ਰਧਾਨ ਬੰਗਾ ਸਿਮਰਨ, ਮੀਨੂ ਮੈਡਮ ਜੀ ਦੀ ਸਮੁੱਚੀ ਟੀਮ ਹੈ ਜੋ ਲਾਇਨਜ਼ ਕਲੱਬ ਵੱਲੋਂ ਕੈਂਪ ਲਗਾਈ ਜਾ ਰਹੀ ਆ। ਉਸ ਕੈਂਪ ਦੇ ਵਿੱਚ ਕੁਲਦੀਪ ਸਿੰਘ ਰਾਣਾ ਤੁਹਾਡਾ ਭਰਾ ਵੀ ਪਹੁੰਚ ਰਿਹਾ। 11 ਮਾਰਚ ਦਿਨ ਬੁੱਧਵਾਰ, ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ, ਬੰਗਾ ਸ਼ਹਿਰ। ਧੰਨਵਾਦ ਜੀ।